ਇਹ ਕਹਿੰਦਾ ਵੀ ਜੱਗੂ ਨੇ ਜਿਹੜਾ ਇੱਕ ਕਰੋੜ ਰੁਪਈਆ ਉਹ ਕਰਤਾ, ਇਹਦੀ ਕਿਉਂ ਇਹਦੇ ਕਿਉਂ ਵੰਡ ਗਈਆਂ? ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ। ਦੇਖੋ, ਨਾ ਤਾਂ ਆਪਾਂ ਨੇ ਜੱਗੂ ਤੋਂ ਕੁਝ ਲੈਣਾ, ਨਾ ਆਪਾਂ ਨੇ ਸੁਖਬੀਰ ਬਾਦਲ ਤੋਂ ਕੁਝ ਲੈਣਾ, ਠੀਕ ਆ ਨਾ? ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਆਏ ਦਿਨ ਹੀ ਹੈ ਨਾ ਕਿ ਇੱਕ ਪਾਸੇ ਤਾਂ ਆਪਾਂ ਨੇ ਸਾਰਿਆਂ ਨੇ ਯਾਰ ਜੁੜ ਕੇ ਖੜਨਾ ਹੋਵੇ, ਠੀਕ ਆ? ਮੈਂ ਮੰਨਦਾ ਵੀ ਉਹ ਗੈਂਗਸਟਰ ਆ, ਠੀਕ ਆ? ਉਹਦੇ ਪਰਿਵਾਰ ਨੇ ਭਾਈ ਇੱਕ ਕਰੋੜ ਦਾ ਐਲਾਨ ਕਰਤਾ, ਉਹਦੀ ਯਾਰ ਜ਼ਮੀਰ ਨੇ ਜਾਗਿਆ, ਆਖਰ ਨੂੰ ਤਾਂ ਇਨਸਾਨ ਹੀ ਆ। ਉਹਨੇ ਆਖਿਆ ਵੀ ਯਾਰ ਸਾਡਾ ਪੰਜਾਬ ਡੁੱਬ ਰਿਹਾ, ਵੀ ਚੱਲ ਯਾਰ ਇੱਕ ਕਰੋੜ ਰੁਪਇਆ ਦੇ ਦਿੰਦੇ ਆ। ਚਾਹੇ ਉਹਨੇ ਚੋਰੀਆਂ ਕੀਤੀਆਂ, ਚਾਹੇ ਠੱਗੀਆਂ ਮੈਨੇ, ਚਾਹੇ ਕੋਈ ਮਾਰਿਆ, ਇਹਨੂੰ ਪੁੱਛਣ ਵਾਲਾ ਹੋਵੇ ਵੀ ਇਹ ਤੋਂ ਪਹਿਲਾਂ ਤੈਂ ਕੀ ਕੀਤਾ ਓਏ? ਤੈਂ ਵੀ ਲੋਕਾਂ ਦੇ ਮੁੰਡੇ ਮਰਵਾਏ ਨੇ, ਤੈਂ ਕੋਈ ਬਾਹਲੀ ਵਧੀਆ ਗੱਲ ਤਾਂ ਨਹੀਂ ਕੀਤੀ। ਨਾਲੇ ਤੈਂ ਕੀ ਦਿੱਤਾ ਪੰਜਾਬ ਨੂੰ, ਦੱਸੀ? ਅਸਲ ਮਿਰਚਾਂ ਤਾਂ ਲੱਗਦੀਆਂ ਨੇ। ਨਾ ਤਾਂ ਜੱਗੂ ਨੇ ਕੋਈ ਵੋਟਾਂ 'ਚ ਖੜਾ ਹੋਣਾ, ਨਾ ਉਹਨੇ ਕੋਈ ਇਲੈਕਸ਼ਨ ਲੜਨੀ ਆ। ਇਹਦੀ ਗਈ ਵੀ ਯਾਰ ਮੈਂ ਰਹਿ ਗਿਆ, ਵੀ ਮੇਰੇ ਕੋਲੇ ਪੈਸਾ ਵੀ ਆ, ਵੀ ਮੈਂ ਦੇ ਇਹ- ਇਹਦਾ ਇਹਦਾ ਉਹ ਆ ਵੀ ਦੇ ਨਹੀਂ ਸਕਦਾ ਕਿਸੇ ਨੂੰ ਰੁਪਈਆ। ਲੱਖਾ ਸਿਧਾਣਾ ਜੇ ਤੁਹਾਡੇ ਮਨ ਚ ਹੋਵੇ ਵੀ ਕਿਸੇ ਨੂੰ ਰੁਪਈਆ ਦੇ ਦੂ, ਇਹ ਰੁਪਈਆ ਨਹੀਂ ਦੇ ਸਕਦਾ। ਵੀ ਮੈਂ ਕਿਵੇਂ ਕੱਢੂੰ ਯਾਰ, ਵੀ ਮੈਂ ਕੀ ਸੇਵਾ ਕਰਾਂ। ਇਹ ਪਹਿਲੀ ਗੱਲ ਇਹਨੂੰ ਚਾਹੀਦਾ। ਊਂ ਤਾਂ ਇਹ ਪੰਜਾਬ ਦੇ ਪੰਜ ਸੱਤ ਬੰਦੇ ਨੇ ਇਹ, ਜਿਹੜੇ ਕਹਿੰਦੇ ਨੇ ਵੀ ਸਾਡੇ ਤੋਂ ਬਿਨਾਂ ਪੰਜਾਬ ਚੱਲਦੀ ਨਹੀਂ, ਇਹੀ ਰਖਵਾਲੇ ਨੇ ਪੰਜਾਬ ਦੇ, ਵੀ ਇਹਨਾਂ ਤੋਂ ਬਿਨਾਂ ਪੰਜਾਬ ਚੱਲਦੀ ਨਹੀਂ, ਲੱਖੇ ਸਿਧਾਣੇ ਵਰਗਿਆਂ ਤੋਂ ਬਿਨਾਂ, ਠੀਕ ਆ ਨਾ? ਮੇਰੀ ਗੱਲ ਸੁਣ, ਤੂੰ ਕੀ ਕੀਤਾ ਹੜ੍ਹਾਂ ਲਈ, ਹੜ੍ਹ ਪੀੜਤਾਂ ਲਈ ਤੈਂ ਕੀ ਕੀਤਾ? ਉਹਨੇ ਤਾਂ ਇੱਕ ਕਰੋੜ ਰੁਪਈਆ ਦੇਤਾ, ਠੀਕ ਆ? ਤੂੰ ਕੀ ਦਿੱਤਾ?